ਸੀਸੀਟੀਵੀ ਦੀਆਂ ਇਹ ਤਸਵੀਰਾਂ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਦੱਖਣੀ ਦੀਆਂ ਨੇ। ਇਹਨਾਂ ਤਸਵੀਰਾਂ 'ਚ ਕੁਝ ਲੋਕਾਂ ਨੂੰ ਰਾਤ ਦੇ ਹਨੇਰੇ 'ਚ ਅਕਾਲੀ ਦਲ ਦੇ ਉਮੀਦਵਾਰ ਹੀਰਾ ਸਿੰਘ ਗਾਬੜੀਆ ਦੇ ਪੋਸਟਰ ਫਾੜਦੇ ਵੇਖਿਆ ਜਾ ਸਕਦਾ ਹੈ। ਇਲਜ਼ਾਮ ਹੈ ਕਿ ਪੋਸਟਰ ਫਾੜਨ ਵਾਲੇ ਲੋਕ ਇਨਸਾਫ ਪਾਰਟੀ ਦੇ ਉਮੀਦਵਾਰ ਬਲਵਿੰਦਰ ਸਿੰਘ ਬੈਂਸ ਦੇ ਸਮਰਥਕ ਨੇ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਗਾਬੜੀਆ ਵੱਲੋਂ ਕੇਸ ਦਰਜ ਕਰਵਾਇਆ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਬੈਂਸ ਦੇ ਛੇ ਸਮਰਥਕਾਂ ਖਿਲਾਫ ਕੇਸ ਦਰਜ ਕੀਤਾ ਹੈ।
ਰਾਤ ਨੂੰ ਤਲਵਾਰਾਂ ਲੈ ਕੇ ਘੁੰਮ ਰਹੇ ਸੀਗੇ, ਸੀਸੀਟੀਵੀ 'ਚ ਫੁਟੇਜ ਆਈ ਹੈ। ਪੋਸਟਰ ਇਹਨਾਂ ਨੇ ਸਰਦਾਰ ਹੀਰਾ ਸਿੰਘ ਗਾਬੜੀ ਦੇ ਪਾੜੇ ਸੀ। ਪੜਤਾਲ ਕਰ ਰਹੇ ਹਾਂ ਜੀ, ਤਫਤੀਸ਼ ਪਤਾ ਲੱਗ ਜਾਏਗਾ।
ਹੀਰਾ ਸਿੰਘ ਗਾਬੜੀਆ ਤੇ ਬਲਵਿੰਦਰ ਬੈਂਸ ਦੋਵੇਂ ਇਸ ਘਟਨਾ ਨੂੰ ਇੱਕ ਦੂਜੇ ਦੀ ਬੌਖਲਾਹਟ ਕਰਾਰ ਦੇ ਰਹੇ ਨੇ ਅਤੇ ਹਲਕੇ 'ਚੋਂ ਭਾਰੀ ਬਹੁਮਤ ਨਾਲ ਜਿੱਤ ਦਾ ਦਾਅਵਾ ਵੀ ਕਰ ਰਹੇ ਨੇ।
वो तो बौखलाए हुए लोग हैं, गरीबों के साथ धक्का करते हैं और हम ये कहना चाहते हैं कि उसका धक्का नहीं चलने दिया और हम चार तारीख को एक ठोकवां जवाब देंगे। जो उसने गुंडागर्दी की है, चार तारीख को तकड़ी का तराजू का बटन दबाकर उसका जवाब देंगे और ये क्षेत्र से बाहर निकाल देंगे।
ਉਹ ਰਾਤ ਨੂੰ ਆਪੇ ਹੀ ਪਾੜ ਲੈਂਦੇ ਆ। ਜਦੋਂ ਹਾਰ ਦਾ ਜੁਆਰੀਆ ਹੋਏ ਨਾ, ਉਹ ਲੜਦਾ ਹੁੰਦਾ, ਉਹ ਆਪ ਹੀ ਪੋਸਟਰ ਪਾੜ ਲੈਂਦੇ ਆ। ਸਾਡੇ ਵਾਲੇ ਵੀ ਪਾੜਦੇ ਆ, ਵੀ ਪਤਾ ਹੁੰਦਾ ਸਵੇਰੇ ਬੈਂਸ ਕਹਿਣਗੇ ਵੀ ਸਾਡੇ ਪੋਸਟਰ ਪਾੜਤੇ, ਤੇ ਨਾਲ ਹੀ ਦਰਖਾਸਤ ਦਿੰਦੇ ਆ ਸਾਡੇ ਪੋਸਟਰ ਕਿੰਨੇ ਪਾੜੇ। ਅਸੀਂ ਇਹ ਕਿਹਾ ਸੀ, ਦਰਖਾਸਤ ਨਹੀਂ ਦਿੱਤੀ। ਬੁਖਲਾਹਟ ਬੁਖਲਾਹਟ। ਅਸੀਂ ਤਾਂ ਇਹ ਕਿਹਾ ਵੀ ਕੰਧ ਤੇ ਲੱਗਿਆ ਪਰਚਾ ਪਾੜ ਲਓਗੇ, ਜਿਹੜਾ ਮਨ ਤੇ ਲੱਗਿਆ ਉਹਦਾ ਕੀ ਬਣੂ?